ਸਾਡੀ ਬਿਲਕੁਲ ਨਾ ਮੰਨਿਓ। ਅੱਜ ਭਾਰਤ ਸਰਕਾਰ ਨੇ ਹੁਣੇ ਅੰਕੜਾ ਜਾਰੀ ਕੀਤਾ ਹੈ, ਉਹ ਇਹ ਕਹਿ ਰਿਹਾ ਕਿ ਤੇਰਾਂ ਸੌ ਥਾਵਾਂ ਦਾ ਕ੍ਰੌਪ ਕਟਿੰਗ ਐਕਸਰਸਾਈਜ਼ ਕੀਤੀ ਹੈ। ਉਹਦੇ ਵਿੱਚ ਇਹ ਆਇਆ ਕਿ ਪ੍ਰਤੀ ਹੈਕਟੇਅਰ ਅੱਠ ਕੁਇੰਟਲ ਝੋਨੇ ਦਾ ਝਾੜ ਘਟਿਆ ਪੰਜਾਬ ਦੇ ਵਿੱਚ। ਇਹਦਾ ਮਤਲਬ ਪ੍ਰਤੀ ਏਕੜ ਤਿੰਨ ਕੁਇੰਟਲ ਗਿਆ, ਸੱਤ ਹਜ਼ਾਰ ਤੋਂ ਵੱਧ ਦਾ ਲਾਸ ਬੁੱਕ ਹੋ ਗਿਆ। ਜਦੋਂ ਕਿਸਾਨ ਰੌਲਾ ਰੱਪਾ ਪਾਈ ਜਾਂਦਾ ਸੀ, ਕੋਈ ਨਹੀਂ ਸੁਣਦਾ। ਹੁਣ ਦੂਜੇ ਪਾਸੇ ਹੁਣ ਜਿਹੜੇ ਧੰਨਾ ਸੇਠ ਨੇ ਨਾ, ਇਹਨਾਂ ਦੇ ਇਲਾਕਿਆਂ 'ਚ ਪਹੁੰਚ ਗਿਆ, ਇਹਨਾਂ ਦੇ ਗੋਦਾਮਾਂ 'ਚ ਪਹੁੰਚ ਗਿਆ ਝੋਨਾ ਤੇ ਬਾਸਮਤੀ। ਜਿਹੜਾ ਬਦਰੰਗ ਹੋਏ ਝੋਨੇ ਦੀ ਗੱਲ ਹੋ ਰਹੀ ਸੀਗੀ, ਜਿਹੜਾ ਹਲਦੀ ਰੋਗ ਨਾਲ ਨੁਕਸਾਨ ਹੋਇਆ, ਜਿਹੜਾ ਬੌਣੇ ਰੋਗ ਨਾਲ ਨੁਕਸਾਨ ਹੋਇਆ, ਉਹ ਸਭ ਭੁੱਲ ਭੁਲਾ ਜਾਣਾ। ਹੁਣ ਗੋਦਾਮਾਂ 'ਚ ਬਾਸਮਤੀ ਲੱਗੀ ਹੈ, ਜਿਹੜਾ ਬਦਰੰਗ ਝੋਨੇ ਦਾ ਪੰਜ ਪਰਸੈਂਟ ਜਿਹੜਾ ਛੋਟ ਦਿੱਤੀ ਜਾਣੀ ਹੈ, ਉਹ ਹੁਣ ਮਿਲੇਗੀ। ਦੂਜੇ ਪਾਸੇ ਪਹਿਲਾਂ ਭਾਰਤ ਸਰਕਾਰ ਨੇ ਜੋ ਪੰਜਾਬ ਨੂੰ ਅੰਕੜਾ ਦਿੱਤਾ ਸੀ, ਇੱਕ ਸੌ ਪਚਾਸੀ ਲੱਖ ਟਨ ਝੋਨਾ ਪੰਜਾਬ 'ਚੋਂ ਖਰੀਦਣਾ ਸੀ, ਆਪੇ ਰਿਵਾਈਜ਼ ਕਰ ਲਿਆ ਇੱਕ ਸੌ ਪਚੱਤਰ, ਆਪੇ ਕਰ ਲਿਆ ਇੱਕ ਸੌ ਪੈਂਹਠ, ਫੇਰ ਆ ਗਏ ਇੱਕ ਸੌ ਪੰਜਾਹ ਤੇ ਹੁਣ ਤੱਕ ਇੱਕ ਸੌ ਇਕੱਤੀ ਲੱਖ ਟਨ ਝੋਨਾ ਖਰੀਦਿਆ ਗਿਆ ਪੰਜਾਬ 'ਚੋਂ। ਤੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੈਂਤੀ ਲੱਖ ਟਨ ਕਿਸੇ ਮਾਂ ਦੇ ਬੱਚੇ ਦਾ, ਪੰਜਾਬ ਦੇ ਕਿਸਾਨ ਦਾ ਘਟਿਆ ਨਾ ਝੋਨਾ, ਉਹ ਘਾਟਾ ਕਿੱਥੋਂ ਪੂਰਾ ਕਰਨਾ ਜੇ?